ਕਬਹੂ ਅਪਕੀਰਤ ਮੈਂ ਆਵੇ, ਕਬਹੂ ਭਲਾ ਭਲਾ ਕਹਾਵੇ। ਜਿਵ ਪ੍ਰਭ ਰਾਖੇ ਤਿਵ ਹੀ ਰਹੈ। ਗੁਰ ਪ੍ਰਸਾਦ ਨਾਨਕ ਸੱਚ ਕਹੈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ।
ਗੋਬਿੰਦ ਬਿਨ ਨਹੀਂ ਕੋਇ।
ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੇ।
ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੇ।
ਮਾਟੀ ਏਕ ਅਨੇਕ ਭਾਂਤ ਕਰ, ਸਾਜੀ ਸਾਜਨ ਹਾਰੇ। ਨਾ ਕਛ ਪੂਜ ਮਾਟੀ ਕੇ ਭਾਂਡੇ, ਨਾ ਕਛ ਪੂਜ ਮਾਟੀ ਕੇ ਭਾਂਡੇ, ਨਾ ਕਛ ਪੂਜ ਕੁਮ੍ਹਾਰੇ। ਕੁਮ੍ਹਾਰ ਏਕ ਜੋ ਮਾਟੀ ਗੁੰਨੀ। ਘੁਮਿਆਰ ਆਇਆ, ਮਿੱਟੀ ਇਕੱਠੀ ਕੀਤੀ, ਚੱਕ ਘੁਮਾਇਆ, ਉਹਨੂੰ ਮਲਿਆ ਚੰਗੀ ਤਰ੍ਹਾਂ, ਦਲ ਮਲ ਕੇ ਚੱਕਾ ਬਹੁਤ ਤੇਜ਼ੀ ਨਾਲ ਘੁਮਾ ਕੇ ਉਸ ਦੇ ਉੱਪਰ ਪਿੰਨੀਆਂ ਵੱਟ-ਵੱਟ ਕੇ ਉਸ ਚੱਕ ਦੇ ਉੱਪਰ ਪਾਉਣ ਲੱਗਾ। ਘੁਮਿਆਰ ਇੱਕ ਹੈ, ਘੁਮਿਆਰ ਇੱਕ ਹੈ, ਭਾਂਡੇ ਅਨੇਕ ਤਰ੍ਹਾਂ ਦੇ ਕਰਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਸਾਨੂੰ ਇੱਕਦਮ ਨੇੜੇ ਦੀਆਂ ਰੋਜ਼ਾਨਾ ਦੀਆਂ ਵਰਤਣ ਵਾਲੀਆਂ ਚੀਜ਼ਾਂ ਦੇ ਨਾਲ ਜੋੜ ਕੇ ਕਿਹਾ, ਆਹ ਹੀ ਸਾਰਾ ਕੁਝ ਪਰਮਾਤਮਾ ਹੈ, ਇਹ ਸਾਰਾ ਕੁਝ ਰੱਬ ਹੀ ਹੈ। ਫਰਮਾਨ ਕਰਦੇ ਕਹਿ ਰਹੇ ਨੇ, ਆਓ। ਕੁਮ੍ਹਾਰ ਏਕ ਜੋ ਮਾਟੀ ਗੁੰਦੀ, ਬਹੁ ਬਿਧ ਬਾਨੀ ਲਾਈ। ਕਛਹੂ ਮੈਂ ਮੋਤੀ ਮੁਕਤਾ ਹਲ, ਕਾਹੂ ਬਿਆਦ ਲਗਾਈ। ਤਰ੍ਹਾਂ ਤਰ੍ਹਾਂ ਦੇ ਭਾਂਡੇ ਬਣਾਏ, ਬਣਾ ਬਣਾ ਕੇ ਛੋਟੇ ਤੇ ਵੱਡੇ ਘੜ ਘੜ ਕੇ ਆਸੇ ਪਾਸੇ ਰੱਖਦਾ ਗਿਆ। ਕਿਸੇ ਅੰਦਰ ਮੋਤੀ ਲਾ ਦਿੱਤੇ, ਭਾਂਡੇ ਅੰਦਰ, ਬਰਤਨ ਅੰਦਰ, ਕਿਸੇ ਅੰਦਰ ਮੋਤੀ ਲਾਏ, ਕਿਸੇ ਦੇ ਉੱਪਰ ਮੀਨਾਕਾਰੀ ਕੀਤੀ, ਤਰ੍ਹਾਂ ਤਰ੍ਹਾਂ ਦੇ ਘੜ ਕੇ ਲਾਲ, ਨੀਲੇ, ਪੀਲੇ ਸਜਾ ਕੇ ਰੱਖ ਦਿੱਤੇ। ਘੁਮਿਆਰ ਨੂੰ ਪੁੱਛਿਆ, ਇਹ ਭਾਂਡਾ ਕਿੰਨੇ ਦਾ? ਆਹ ਬਰਤਨ ਕਿੰਨੇ ਦਾ? ਇਹ ਦੀਵਾ ਕਿੰਨੇ ਦਾ? ਉਹ ਦੱਸਣ ਲੱਗਾ ਆਪਣੀ ਆਪਣੀ ਸਾਰਿਆਂ ਦੀ ਕੀਮਤ। ਕਿਸੇ ਦੀ ਕਾਹੂ ਮੈਂ ਮੋਤੀ ਮੁਕਤਾਹਲ, ਕਾਹੂ ਬਿਆਦ ਲਗਾਈ। ਕਈ ਭਾਂਡਿਆਂ ਦੇ ਅੰਦਰ ਮੋਤੀ ਲੱਗੇ ਤੇ ਬੜੇ ਮਹਿੰਗੇ ਵਿਕੇ। ਕਈ ਭਾਂਡੇ ਡਿੰਗੇ ਹੋ ਗਏ ਬਣਾਉਣ ਲੱਗਿਆਂ, ਟੇਢੇ ਹੋ ਗਏ। ਜਦੋਂ ਡਿੰਗੇ ਹੋ ਗਏ, ਸਾਈਡ ਤੇ ਰੱਖ ਦਿੱਤੇ। ਉਹਨਾਂ ਦੀ ਕੀਮਤ ਘੱਟ ਪਈ, ਪਰ ਗਰੀਬ ਆਦਮੀ ਆਇਆ, ਉਹ ਕਹਿਣ ਲੱਗਾ, ਇਹ ਹੀ ਦੇ ਦੇ। ਕਿੰਨੇ ਦਾ? ਉਹ ਕਹਿਣ ਲੱਗਾ, 1.5 ਰੁਪਏ ਦਾ। ਦੇ ਮੈਨੂੰ 1.25 ਰੁਪਏ ਦਾ ਦੇ ਦੇ, ਰੁਪਈਏ ਦਾ ਦੇ ਦੇ। ਉਹ ਵੀ ਵਿਕ ਗਿਆ। ਮਹਾਰਾਜ ਕਹਿੰਦੇ, ਕਾਹੂ ਮੈਂ ਮੋਤੀ ਮੁਕਤਾਹਲ, ਕਾਹੂ ਬਿਆਦ। ਜਿਨ੍ਹਾਂ ਨੂੰ ਬਿਆਦ ਲੱਗੀ, ਟੇਢਾਪਨ ਹੋਇਆ, ਉਹ ਵੀ ਵਿਕ ਗਏ। ਤੇ ਜਦੋਂ ਦੀਵਾਲੀ ਦੀ ਰਾਤ ਆਈ ਨਾ, ਤੇ ਇਹ ਸਾਰੇ ਜਾਣੇ ਦੀਵੇ ਲੈ ਕੇ ਜਗਾਉਣ ਲੱਗੇ। ਉਹ ਡਿੰਗਾ ਟੇਢਾ ਦੀਵਾ, ਉਸ ਵਿੱਚ ਵੀ ਤੇਲ ਪਾਇਆ ਤੇ ਉਹ ਵੀ ਲਟ ਲਟ ਕਰਕੇ ਮਘ ਪਿਆ। ਗੋਲ ਰੰਗ ਦਾ ਮੋਤੀਆਂ ਵਾਲਾ ਦੀਵਾ, ਉਹ ਵੀ ਮਘ ਪਿਆ। ਸਾਰੇ ਦੀਵੇ ਮਘ ਪਏ, ਪਰ ਪ੍ਰਕਾਸ਼ ਇੱਕੋ ਜਿਹਾ ਹੋਇਆ। ਟੇਢੇ ਦੀਵੇ ਵਿੱਚੋਂ ਵੀ, ਸਿੱਧੇ ਦੀਵੇ ਵਿੱਚੋਂ ਵੀ, ਡਿੰਗੇ ਦੀਵੇ ਵਿੱਚੋਂ ਵੀ, ਮੋਤੀਆਂ ਵਾਲੇ ਦੇ ਵੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੇ ਆਹ ਦੀਵਿਆਂ ਦੇ ਵਿੱਚੋਂ ਇੱਕੋ ਜਿਹੀ ਜੋਤ ਨਿਕਲਦੀ ਪਈ ਹੈ, ਉਹ ਫਿਰ ਊਚ ਨੀਚ ਮੈਂ ਜੋਤ ਸਮਾਨੀ ਘਟ ਘਟ ਮਾਧੋ ਜੀਆ। ਇੱਥੇ ਉੱਚਾ ਤੇ ਇੱਥੇ ਨੀਵਾਂ ਕੌਣ? ਇੱਥੇ ਛੋਟਾ ਤੇ ਵੱਡਾ ਕੌਣ? ਇੱਥੇ ਬ੍ਰਾਹਮਣ ਨੇ ਪਾਏ ਝਗੜੇ, ਪੰਡਤ ਨੇ ਪਾਏ ਝਗੜੇ, ਉਦੋਂ ਬਾਅਦ ਸਾਡੇ ਗਿਆਨੀਆਂ ਨੇ ਪਾਤੇ ਝਗੜੇ। ਆ ਜਿਹੜਾ ਸਾਰੀ ਦੁਨੀਆ ਦੇ ਅੰਦਰ ਇਹ ਝਗੜਾ ਪੜ੍ਹਿਆ ਲਿਖਿਆ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਤੇ ਗੱਲ ਰੱਬ ਦੀ ਕੀਤੀ ਤੇ ਕਹਿਣ ਲੱਗੇ, ਦੇਖ ਇਹ ਟੇਢਿਆਂ ਦੀਵਿਆਂ ਦੇ ਅੰਦਰ ਜੇ ਜੋਤ ਇੱਕੋ ਜਿਹੀ ਪ੍ਰਕਾਸ਼ ਦੇ ਰਹੀ ਹੈ, ਉਹ ਛੋਟੀ ਜਾਤ ਦੇ ਘੁਮਿਆਰ ਦੇ, ਉਹ ਨੀਚ ਜਾਤ ਦੇ ਨਾਈ ਦੇ, ਉਹਦੇ ਹਿਰਦੇ ਵਿੱਚ ਕਿਆ ਰੱਬ ਨਹੀਂ ਵਸਦਾ? ਗਰੀਬ ਨਵਾਜ ਪਾਤਸ਼ਾਹ ਜੀ ਫਰਮਾਨ ਕਰਦੇ ਆ, ਕਹਿ ਰਹੇ ਨੇ, ਮਹਾਰਾਜ ਨੇ ਬੜੀ ਕਿਰਪਾ ਕੀਤੀ। ਅੱਜ ਕੀਰਤਨ ਦਾ ਇਹ ਸਮਾਗਮ ਮੈਨੂੰ ਲੱਗਦਾ 5 ਕੁ ਸਾਲ, 4 ਕੁ ਸਾਲ ਹੋ ਗਏ ਨਾ ਇੱਥੇ ਆਇਆ ਨਾ, ਤੇ ਉਦੋਂ ਬਾਅਦ ਅਸੀਂ ਬਾਹਰ ਸੀ ਤੇ ਵੀਰ ਜੀ ਦਾ ਹਰ ਵਾਰੀ ਫੋਨ ਜਾਂਦਾ ਸੀ ਕਾਹਲੋਂ ਸਾਹਿਬ ਦਾ। ਮੇਰੇ ਸਤਿਕਾਰਯੋਗ ਦਰਸ਼ਪਾਲ ਸਿੰਘ ਜੀ ਬਾਬਾ ਜੀ ਬੈਠੇ ਨੇ, ਉਹਨਾਂ ਦਾ ਵੀ ਕਈ ਵਾਰੀ ਫੋਨ ਗਿਆ ਵੀ ਆਓ ਸਮਾਗਮ ਤੇ, ਬਣ ਨਹੀਂ ਸਕਿਆ ਟਾਈਮ। ਮੇਰੇ ਅਤੀ ਸਤਿਕਾਰਯੋਗ ਵੀਰ ਜੀ, ਪੰਥ ਦੇ ਮਹਾਨ ਕੀਰਤਨੀਏ ਭਾਈ ਹਰਜਿੰਦਰ ਸਿੰਘ, ਅਸੀਂ ਇਕੱਠੇ ਹੀ ਤਕਰੀਬਨ ਉੱਥੇ ਅਮਰੀਕਾ 'ਚ ਕਾਫੀ ਨੇ, ਪਰ ਮੈਂ ਆਪ ਜੀ ਨੂੰ ਕਾਫੀ ਸਮੇਂ ਬਾਅਦ ਆਇਆ ਤੇ ਪੁਰਾਣੇ ਸ਼ਬਦ ਹੀ ਪਹਿਲਾਂ ਸ਼ਰਵਣ ਕਰਾ ਦਈਏ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ,
ਗੋਬਿੰਦ ਬਿਨ ਨਹੀਂ ਕੋਈ।
ਸਭ ਗੋਬਿੰਦ ਹੈ, ਸਭ ਗੋਬਿੰਦ ਹੈ,
ਗੋਬਿੰਦ ਬਿਨ ਨਹੀਂ ਕੋਈ।
ਗੋਬਿੰਦ ਬਿਨ ਨਹੀਂ ਕੋਈ।
ਗੋਬਿੰਦ ਬਿਨ ਨਹੀਂ ਕੋਈ।
ਆਪੇ ਜੋਗੀ ਜੁਗਤ ਜੁਗਾਹਾ, ਆਪੇ ਨਿਰਭਉ ਤਾੜੀ ਲਾਹਾ, ਆਪੇ ਹੀ ਆਪ ਆਪ ਵਰਤੈ, ਆਪੇ ਆਪ ਉਮਾਰਾ। ਕਹੂੰ ਜਛ ਗੰਧਰਬ ਉਰਗ, ਕਹੂੰ ਵਿਦਿਆਧਰ, ਕਹੂੰ ਭਏ ਕਿੰਨਰ ਪਿਸਾਚ, ਕਹੂੰ ਪ੍ਰੇਤ ਹੋ। ਕਹੂੰ ਜਛ ਗੰਧਰਬ ਉਰਗ ਭਏ, ਕਹੂੰ ਭਏ ਕਿੰਨਰ ਪਿਸਾਚ, ਕਹੂੰ ਪ੍ਰੇਤ ਹੋ। ਕਹੂੰ ਹੋਏ ਕੇ ਹਿੰਦੂ ਗਾਇਤਰੀ ਕੋ ਗੁਪਤ ਜਪਿਓ।
ਕਾਹੂ ਹੋਏ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ।
ਕਾਹੂ ਹੋਏ ਕੇ ਹਿੰਦੂ
ਗੁਪਤ ਜਪਿਓ।
ਕਹੂੰ ਇੱਕ ਤੁਰਕਾ ਪੁਕਾਰੇ ਬਾਂਗ ਦੇਤ ਹੋ। ਕਿਆ ਗੁਪਤ ਹੋ ਕੇ ਨਾਮ ਜਪੋਗੇ ਤੇ ਰੱਬ ਤੱਕ ਨਹੀਂ ਪਹੁੰਚੇਗਾ? ਉੱਚਾ ਕੁਰਲਾਓਗੇ ਤੇ ਰੱਬ ਤੱਕ ਨਹੀਂ ਪਹੁੰਚੇਗਾ? ਕਾਹੂ ਹੋ ਕੇ ਹਿੰਦੂਆ ਗਾਇਤਰੀ ਕੋ ਗੁਪਤ। ਗਾਇਤਰੀ ਮੰਤਰ ਕਹਿੰਦੇ ਗੁੰਮ ਹੋ ਕੇ ਜਪਣਾ। ਦੂਜਾ ਕਹਿੰਦਾ ਤੂੰ ਗੁੰਮ ਹੋ ਕੇ ਜਪ, ਮੈਂ ਤੇ ਉੱਚਾ ਜਪਾਂਗਾ। ਲੜਾਈ ਬਸ ਇਹੀ ਹੈ। ਦੋ ਹੀ ਭਰਾ ਸਨ, ਦੋ ਹੀ ਭਰਾ ਸਨ, ਇਹ ਮਿੱਥੇ ਗਏ। ਪਹਿਲਾਂ ਤੇ ਬੜਾ ਪਿਆਰ ਸੀ, ਲੜ ਪਏ, ਦੋਨਾਂ ਨੇ ਪਿੱਠਾਂ ਕਰ ਲਈਆਂ, ਇੱਕ ਦਾ ਮੂੰਹ ਉਸ ਪਾਸੇ, ਇੱਕ ਦਾ ਇਸ ਪਾਸੇ। ਇੱਕ ਨੇ ਦੱਖਣ ਵਾਲੇ, ਇੱਕ ਨੇ ਪੱਛਮ ਵਾਲੇ ਪਾਸੇ। ਉਹ ਕਹਿਣ ਲੱਗਾ ਮੇਰਾ ਰੱਬ ਦੱਖਣ ਵਾਲੇ ਪਾਸੇ ਹੈ ਹਰੀ। ਉਹ ਕਹਿੰਦਾ ਮੇਰਾ ਪੱਛਮ ਵਾਲੇ ਪਾਸੇ, ਜਾ ਮੈਂ ਤੇਰਾ ਮੂੰਹ ਨਹੀਂ ਵੇਖਣਾ। ਮੁਸਲਮਾਨ, ਇਹ ਦੋਨੋਂ ਭਰਾ ਹੀ, ਲੜਾਈ ਹੋ ਗਈ। ਉਹ ਕਹਿਣ ਲੱਗਾ ਕੀ ਸਵੇਰੇ ਸਵੇਰੇ ਰੌਲਾ ਪਾਇਆ ਤੂੰ? ਉਹ ਕਹਿਣ ਲੱਗਾ ਚੱਲ ਤੂੰ ਰੌਲਾ ਪਾ ਕੇ ਪਾਠ ਕਰੇਂਗਾ ਤੇ ਮੈਂ ਗੁਪਤ ਪਾਠ ਕਰਾਂਗਾ, ਮੈਂ ਤੇਰੇ ਵਾਲੀ ਰੀਤੀ ਬਿਲਕੁਲ ਨਹੀਂ ਅਪਣਾਵਾਂਗਾ। ਮਹਾਰਾਜ ਕਹਿੰਦੇ ਇੰਨੀ ਲੜਾਈ ਵੱਧ ਗਈ, ਦੋ ਭਰਾ ਪਿੱਠਾਂ ਜੋੜ ਲਈਆਂ। ਇੱਕ ਕਹਿੰਦਾ ਦੱਖਣ ਦੇਸ਼ ਹਰੀ ਕਾ ਵਾਸਾ, ਦੂਜਾ ਕਹਿੰਦਾ ਪੱਛਮ ਅਲੋ ਮੁਕਾਮਾ। ਤੇ ਸਤਿਗੁਰ ਕਹਿੰਦੇ ਦਿਲ ਮੈਂ ਖੋਜ, ਉਹ ਨਾ ਦੱਖਣ ਵਿੱਚ ਨਾ ਪੱਛਮ ਵਿੱਚ, ਦਿਲ ਮੈਂ ਖੋਜ, ਦਿਲੇ ਦਿਲ ਖੋਜੋ, ਦਿਲ ਦੇ ਅੰਦਰ ਹੈ ਰੱਬ ਤਾਂ। ਕਿਤੇ ਦੱਖਣ ਵਾਲੇ ਪਾਸੇ ਹੈ, ਕਿਤੇ ਪੱਛਮ ਵਾਲੇ ਪਾਸੇ ਹੈ, ਕਿਧਰੇ ਨਹੀਂ ਹੈ। ਆ ਬੇਟੀ ਬੜੀ ਸੇਵਾ ਕਰਦੀ ਕੀਰਤਨ ਦੀ, ਸੁਣਦੇ ਰਹਿੰਦੇ ਅਸੀਂ, ਬੜੇ ਬੜੇ ਸੋਹਣੇ ਸ਼ਬਦ ਕਮਾਲ ਦੇ। ਇਹ ਗੁਰੂ ਨਾਨਕ ਸਾਹਿਬ ਜੀ ਦੀ ਫੁਲਵਾੜੀ ਹੈ। ਉੱਥੇ ਵੀ ਵੇਖਣਾ ਗੋਰੇ ਕੀ ਦੂਜੇ ਕਾਲੇ, ਕਈ ਜਿਹੜੇ ਸ਼ਬਦਾਂ ਵਾਲੇ ਪਾਸੇ ਲੱਗੇ, ਹਿੰਦੂ ਸਨਾਤਨ ਧਰਮ ਦੇ ਬੱਚੇ ਵੀ ਆ ਰਹੇ ਨੇ ਇਸ ਪਾਸੇ। ਉਹ ਗੁਰੂ ਨਾਨਕ ਸਾਹਿਬ ਦੀ ਫੁਲਵਾੜੀ ਹੈ। ਕਈ ਵਾਰੀ ਇਹ ਹੁੰਦਾ ਕਿ ਜਨਮ ਜਿਹੜਾ ਹੈ ਕਿਤੇ ਹੋਰ ਜਗ੍ਹਾ ਤੇ ਹੋ ਜਾਂਦਾ ਤੇ ਸ਼ਕਤੀ ਇਸ ਪਾਸੇ ਖਿੱਚ ਕੇ ਲੈ ਕੇ ਆ ਜਾਂਦੀ, ਸ਼ਕਤੀ ਇਸ ਪਾਸੇ ਖਿੱਚ ਕੇ ਲੈ ਕੇ ਆ ਜਾਂਦੀ। ਮੈਂ ਇਹਨਾਂ ਬੱਚਿਆਂ ਨੂੰ ਗੁਰੂ ਨਾਨਕ ਸਾਹਿਬ ਦੇ ਬੱਚੇ ਸਮਝਣਾ। ਇਹ ਗੁਰੂ ਨਾਨਕ ਸਾਹਿਬ ਦੇ ਬੱਚੇ ਨੇ ਜਿਹੜੇ ਰਸਤਾ ਭੁੱਲ ਕੇ ਵੀ ਆਪਣੇ ਘਰ ਆ ਗਏ। ਜਨਮ ਕਿਧਰੇ ਹੋਰ ਹੋਇਆ, ਪਰ ਫਿਰ ਗੁਰੂ ਨਾਨਕ ਸਾਹਿਬ ਜੀ ਦੇ ਲੜ ਲੱਗ ਗਏ ਕਿ ਆਹਿਸਤਾ ਆਹਿਸਤਾ ਇਹ ਕੁਲਾਂ, ਕਿਉਂਕਿ ਮਹਾਰਾਜ ਸਾਹਿਬ ਨੇ ਛੱਟਾ ਹੀ ਐਸਾ ਦਿੱਤਾ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਚਾਰੇ ਚੱਕਾਂ ਵਿੱਚ ਬਾਬੇ ਗੁਰੂ ਨਾਨਕ ਸਾਹਿਬ ਦਾ ਤੇ ਨਾਮ ਵੱਜਣਾ ਹੀ ਹੈ, ਭਾਵੇਂ ਮੁਸਲਮਾਨ ਹੋਵੇ, ਹਿੰਦੂ ਹੋਵੇ, ਕੋਈ ਵੀ ਹੋਵੇ। ਤੋ ਮਹਾਰਾਜ ਸੱਚੇ ਪਾਤਸ਼ਾਹ, ਆਓ ਇੱਕ ਸ਼ਬਦ ਦੀ ਹੋਰ ਸੇਵਾ। ਮੈਨੂੰ ਆਉਂਦਿਆਂ ਰਸਤੇ 'ਚ ਮਿਲਦੇ ਆ, ਕਹਿੰਦੇ ਜਫਰਨਾਮਾ ਹੀ ਸੁਣਾ ਦਿਓ। ਮੈਂ ਕਿਹਾ ਜਫਰਨਾਮਾ ਸੁਣਾ ਦਿਆਂਗੇ।